ਜੈ ਮਾਤਾ ਦੀ ਦੋਸਤੋ, ਗੁਰਵਿੰਦਰ ਵੀਰ ਜੀ ਆਏ ਨੇ ਲੁਧਿਆਣੇ ਤੋਂ। ਇਹ ਮਾਂ ਭਗਵਤੀ ਜਵਾਲਾ ਜੀ ਦੇ ਬਹੁਤ ਸੱਚੇ ਭਗਤ ਨੇ। ਇਹ ਉਹਨਾਂ ਦੀ ਮਤਲਬ ਦਰਬਾਰ ਸਾਹਿਬ ਵੀ ਜਾਂਦੇ ਨੇ।
ਜਾਂਦਾ ਉਹਨਾਂ ਮੰਦਰ ਜਾਣਾ ਜੀ।
ਕੀ ਨਾਮ ਆ ਉਹਨਾਂ ਦਾ, ਮਾਤਾ ਜੀ ਦਾ?
ਮਾਤਾ ਸੋਨਾ ਜੀ।
ਸੋਨਾ ਜੀ ਉਹਨਾਂ ਦਾ। ਹਾਂਜੀ, ਔਰ ਇਹਨਾਂ ਨੇ ਲਿਆ, ਇਹ ਸਪੈਸ਼ਲ ਲੁਧਿਆਣੇ ਤੋਂ ਆਏ ਨੇ। ਇਹਨਾਂ ਨੇ ਲਿਆ V thirty Pro, ਬਹੁਤ ਸ਼ਾਨਦਾਰ ਫੋਨ ਹੈ ਜੀ, ਬਹੁਤ ਵਧੀਆ। ਉਹਨਾਂ ਨੂੰ ਹੀ ਗਿਫਟ ਕਰਨਾ ਮਾਤਾ ਜੀ ਨੂੰ ਇਹਨਾਂ ਨੇ, ਸੋਨਾ ਜੀ ਨੂੰ ਹੈ ਨਾ, ਉਹਨਾਂ ਦਾ ਨਾਮ ਹੈ। ਔਰ ਬਹੁਤ ਬਹੁਤ ਦਿਲ ਨੂੰ ਸਕੂਨ ਮਿਲਦਾ ਜਦੋਂ ਇਦਾਂ ਦੇ ਸੱਚੇ ਸੁੱਚੇ ਇਨਸਾਨ ਸ਼ੋਪ ਤੇ ਆਉਂਦੇ ਨੇ। ਔਰ ਇਹਨਾਂ ਨੇ ਰੀਲਸ ਦੇਖੀਆਂ ਸੀ ਮੇਰੀਆਂ, ਇਹਨਾਂ ਨੂੰ ਇਹਨਾਂ ਨਾਲ ਮੇਰੀ ਗੱਲ ਵੀ ਹੋਈ, ਫੋਨ ਤੇ ਵੀ ਗੱਲ ਹੋਈ ਵੀਰ ਜੀ ਨਾਲ, ਗੁਰਵਿੰਦਰ ਵੀਰ ਜੀ ਨਾਲ। ਔਰ ਇਹਨਾਂ ਨੇ ਨਾਲ ਕਟਵਾਇਆ ਮੇਰੇ ਕੋਲੇ ਆਈਫੋਨ ਬਾਰਾਂ, ਬਹੁਤ ਸ਼ਾਨਦਾਰ ਫੋਨ ਹੈ। ਅਗਰ ਕਿਸੇ ਨੂੰ ਚਾਹੀਦਾ ਹੋਵੇ ਤਾਂ ਮੇਰੇ ਨਾਲ ਕੰਟੈਕਟ ਕਰਨਾ। ਬਾਕੀ ਗੁਰਵਿੰਦਰ ਵੀਰ ਜੀ ਨਾਲ ਗੱਲ ਕਰਾਂਗੇ ਕਿਵੇਂ ਲੱਗਿਆ ਇੱਥੇ ਆ ਕੇ। ਹਾਂਜੀ ਗੁਰਵਿੰਦਰ ਜੀ।
ਸਤਿ ਸ਼੍ਰੀ ਅਕਾਲ ਜੀ। ਵਧੀਆ ਜੀ, ਜੋ ਠੀਕ ਹੈ ਤੁਹਾਡੀ ਡੀਲਿੰਗ, ਖੁਸ਼ ਹਾਂ ਜੀ ਆਪਾਂ ਤਾਂ।
ਖੁਸ਼ ਹੋ?
ਹਾਂਜੀ, ਬਿਲਕੁਲ ਜੀ।
ਗਿਫਟ ਹੋਰ ਚਾਹੀਦਾ, ਹੋਰ ਦੇ ਦਿੰਦਾ।
ਨਹੀਂ, ਤੁਹਾਡੇ ਨਾਲ ਹੀ ਪਿਆਰ ਚਾਹੀਦਾ ਜੀ ਆਪਾਂ ਨੂੰ, ਗਿਫਟ ਦੇ ਤੇ ਇਹ ਵੀ ਨਹੀਂ ਰੱਖਣਾ ਆਪਾਂ।
ਹਾਂ, ਮੈਨੂੰ ਪਤਾ ਤੁਸੀਂ ਤਾਂ ਸਾਰਾ ਮਾਤਾ ਜੀ ਨੂੰ ਦੇ ਦੇਣਾ, ਸੋਨਾ ਮਾਤਾ ਜੀ।
ਠੀਕ ਹੈ।
ਤੁਹਾਡੇ ਨਾਲ ਗੱਲ ਹੋਈ ਹੈ ਮੇਰੀ।
ਧੰਨਵਾਦ।
ਮੈਂ ਤੁਹਾਡੇ ਮੁਤਾਬਕ ਜਿੰਨੇ ਦਾ ਉਹ ਕੱਟਦੇ ਸੀ, ਉਹਨੇ ਦੇ ਕੱਟਿਆ।
ਠੀਕ ਹੈ, ਹਾਂ ਸਹੀ।
ਔਰ ਇਹਦੇ ਵਿੱਚ ਵੀ ਤੁਹਾਨੂੰ ਡਿਸਕਾਊਂਟ ਕਰਤਾ।
ਫਾਇਦਾ ਹੋਇਆ ਜੀ।
ਫਾਇਦਾ ਕਰਤਾ ਨਾ, ਚਲੋ ਇੰਨਾ ਹੀ ਸੀ। ਭੈਣੇ, ਤੁਹਾਨੂੰ ਕਿਵੇਂ ਲੱਗਿਆ ਇੱਥੇ?
ਜੀ, ਬਹੁਤ ਵਧੀਆ ਲੱਗਿਆ ਜੀ।
Thank you ਭੈਣੇ, thank you, thank you, thank you. ਜੈ ਮਾਤਾ ਦੀ।